ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਨੇ ਬਦਲ ਦਿੱਤੀ ਸਰਕਾਰੀ ਹਸਪਤਾਲ ਜਲਾਲਾਬਾਦ ਦੀ ਨੁਹਾਰ। ਨਸ਼ਾ ਛੁਡਾਊ ਕੇਂਦਰ ਵਿੱਚ ਮਿਲਦੀਆਂ ਮੁਫਤ ਦਵਾਈਆਂ ਦੇ ਕਾਰਡ ਧਾਰਕਾਂ ਦੀ ਰੀਚੈਕਿੰਗ ਦੇ ਦਿੱਤੇ ਹੁਕਮ। ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਫਰੀਦਕੋਟ ਅਤੇ ਸਿਹਤ ਵਿਭਾਗ ਪੰਜਾਬ ਦੇ ਸਾਂਝੇ ਯਤਨਾਂ ਨਾਲ ਚੱਲ ਰਹੇ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦੀਆਂ ਕਮੀਆਂ ਨੂੰ ਦੂਰ ਕਰਕੇ ਮਰੀਜ਼ਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਵਾਉਣ ਲਈ ਯਤਨਸ਼ੀਲ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਨੂੰ ਕਾਫੀ ਸਫਲਤਾ ਮਿਲਦੀ ਨਜ਼ਰ ਆ ਰਹੀ ਹੈ ਅਤੇ ਹਾਲ ਹੀ ਵਿੱਚ ਹੀ ਮਰੀਜ਼ਾਂ ਦੀਆਂ ਸਹੂਲਤਾਂ ਨੂੰ ਦੇਖਦੇ ਹੋਏ ਹਸਪਤਾਲ ਵਿੱਚ ਕਾਫੀ ਕੁਝ ਬਿਹਤਰ ਕਰ ਦਿੱਤਾ ਗਿਆ ਹੈ, ਜਿਸ ਵਿੱਚ ਸਫਾਈ ਦਾ ਖਾਸ ਪ੍ਰਬੰਧ ਕਰਨਾ, ਪਾਣੀ ਦਾ ਪ੍ਰਬੰਧ ਕਰਨਾ, ਪਾਰਕਿੰਗ ਨੂੰ ਠੇਕੇ ਦੇ ਉੱਤੇ ਦੇਣਾ, ਸਿਕਿਉਰਿਟੀ ਗਾਰਡ ਰੱਖਣਾ, ਮਰੀਜ਼ਾਂ ਦੀ ਜ਼ਰੂਰਤ ਦੀਆਂ ਛੋਟੀਆਂ-ਮੋਟੀਆਂ ਵਸਤੂਆਂ ਦੇ ਫੰਡ ਨੂੰ ਵਧਾਉਣਾ ਅਤੇ ਉਸ ਨੂੰ ਖਰਚ ਕਰਨ ਦੀ ਅਥਾਰਟੀ ਲੋਕਲ ਪੱਧਰ ਉੱਤੇ ਕਮੇਟੀ ਨੂੰ ਦੇਣ ਵਰਗੀਆਂ ਸਹੂਲਤਾਂ ਸ਼ਾਮਿਲ ਹਨ। ਅੱਜ ਸਥਾਨਕ ਸਰਕਾਰੀ ਹਸਪਤਾਲ ਵਿਖੇ ਪ੍ਰੈਸ ਕਾਨਫਰੰਸ ਕਰਦਿਆਂ ਡਾਕਟਰ ਚੰਦਰ ਸ਼ੇਖਰ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਡਾਕਟਰ ਚੰਦਰ ਸ਼ੇਖਰ, ਸਿਵਲ ਸਰਜਨ ਫਾਜ਼ਿਲਕਾ। ਅੱਜ ਅਸੀਂ ਸਿਵਲ ਹਸਪੀਟਲ ਦੇ ਵਿੱਚ ਜਲਾਲਾਬਾਦ ਵਿਖੇ ਜਿਹੜੀਆਂ, ਕਿਉਂਕਿ ਇਹ ਕਾਲਜ ਜਿਹੜਾ ਹਸਪੀਟਲ ਹੈ ਦੋ ਅਦਾਰਿਆਂ ਦੇ ਨਾਲ ਸੰਬੰਧਿਤ ਹੈ, ਇੱਕ ਯੂਨੀਵਰਸਿਟੀ ਦਾ ਹਸਪੀਟਲ ਹੈ ਔਰ ਨਾਲ ਇੱਥੇ ਹੈਲਥ ਡਿਪਾਰਟਮੈਂਟ ਦੀ ਸੀਐਚਸੀ ਵੀ ਹੈ। ਤਾਂ ਉਸ ਲਈ ਅਸੀਂ ਇੱਕ ਅੱਜ ਜੁਆਇੰਟ ਆਪਦੀ ਕਮੇਟੀ ਬਣਾਈ ਹੈ ਤਾਂ ਕਿ ਹਸਪਤਾਲ ਦੇ ਵਿੱਚ ਅਸੀਂ ਚੰਗੀਆਂ ਸਿਹਤ ਸੇਵਾਵਾਂ ਦੇ ਸਕੀਏ, ਕਿਉਂਕਿ ਜਿੰਨਾ ਚਿਰ ਦੋਨਾਂ ਦੇ ਵਿੱਚ ਕੋਆਰਡੀਨੇਸ਼ਨ ਨਹੀਂ ਹੋਏਗੀ, ਅਸੀਂ ਲੋਕਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਦੇ ਨਹੀਂ ਸਕਦੇ। ਤਾਂ ਇਸ ਸੰਬੰਧ ਦੇ ਵਿੱਚ ਅਸੀਂ ਵਾਈਸ ਚਾਂਸਲਰ ਸਾਹਿਬ ਨਾਲ ਵੀ ਮੀਟਿੰਗ ਕੀਤੀ ਸੀ, ਉਹਨਾਂ ਦੇ ਮੈਡੀਕਲ ਸੁਪਰਡੈਂਟ ਨਾਲ। ਤਾਂ ਉਸ ਤੋਂ ਬਾਅਦ ਇਸ ਦੇ ਵਿੱਚ ਜਿੰਨੀ ਵੀ ਇੱਕ ਤਾਂ ਸਾਡੀ ਪ੍ਰਾਇੋਰਟੀ ਹੈ ਸਭ ਤੋਂ ਪਹਿਲਾਂ ਸਫਾਈ, ਤੇ ਉਸ ਦੇ ਸੰਬੰਧ 'ਚ ਅਸੀਂ ਅੱਜ ਆਪਦੇ ਸਾਰੇ ਜਿਹੜੇ ਸੈਨੀਟੇਸ਼ਨ ਵਰਕਰਸ ਨੂੰ ਕਲੀਅਰ ਕੱਟ ਹਦਾਇਤਾਂ ਦੇ ਦਿੱਤੀਆਂ ਵੀ ਹਸਪਤਾਲ ਦੇ ਵਿੱਚ ਸਫਾਈ ਦੇ ਪੱਖ ਤੇ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਵੇਗਾ। ਦੂਸਰਾ ਪਹਿਲੂ ਸਾਡੀਆਂ ਐਮਰਜੈਂਸੀ ਸੇਵਾਵਾਂ ਤੇ ਜਣੇਪੇ ਦੀਆਂ ਸੇਵਾਵਾਂ ਹੈ। ਉਸ ਦੇ ਲਈ ਸਾਡੇ ਜਿਹੜੇ ਐਸਐਮਓ ਇੱਥੇ ਆਏ ਆ, ਡਾਕਟਰ ਜੋਤੀ ਜੁਆਇਨ ਕੀਤਾ, ਉਹ ਸਾਰਾ ਨੂੰ ਬੈਠ ਕੇ ਪ੍ਰੋਪਰਲੀ ਵਰਕਆਊਟ ਕਰ ਰਹੇ ਆ। ਹਸਪਤਾਲ ਦੇ ਵਿੱਚ ਐਗਜ਼ਿਸਟਿੰਗ ਸੇਵਾਵਾਂ ਨੂੰ ਲੋਕਾਂ ਤੱਕ ਵਧੀਆ ਤਰੀਕੇ ਨਾਲ ਪਹੁੰਚਾਉਣ ਲਈ ਜੋ ਹਸਪੀਟਲ ਦੇ ਐਡਮਿਨਿਸਟ੍ਰੇਟਰ ਹੈ ਡਾਕਟਰ ਬਾਵਾ ਤੇ ਮੈਂ ਹਰ ਹਫਤੇ ਅਸੀਂ 3-4 ਹਫਤੇ ਮੀਟਿੰਗ ਕਰਾਂਗੇ ਤਾਂ ਕਿ ਜਿਹੜੀਆਂ ਕੋਈ ਇਸ ਦੀਆਂ ਕਮਿਊਨੀਕੇਸ਼ਨ ਗੈਪ ਦੀਆਂ ਕਮੀਆਂ ਰਹਿ ਜਾਂਦੀਆਂ ਉਹ ਨਾ ਰਹਿਣ, ਤਾਂ ਦੋਨੋਂ ਪੱਖ ਰਲ ਕੇ ਲੋਕਾਂ ਤੱਕ ਅਵੇਲੇਬਲ ਸੇਵਾਵਾਂ ਨੂੰ ਸੁਚੱਜੇ ਤਰੀਕੇ ਨਾਲ ਪਹੁੰਚਾਇਆ ਜਾ ਸਕੇ। ਇਸ ਲਈ ਅੱਜ ਅਸੀਂ ਇੱਥੇ ਬੈਠੇ ਹਾਂ ਔਰ ਉਸ 'ਤੇ ਕੰਮ ਕਰ ਰਹੇ ਹਾਂ।
ਡਾਕਟਰ ਸਾਹਿਬ, ਕਿੰਨੇ ਇਸ ਟਾਈਮ ਕਿਹੜੇ ਕਿਹੜੇ ਡਾਕਟਰ ਆਪਣੇ ਕੋਲ ਮੌਜੂਦ ਹੈਗੇ ਨੇ ਤੇ ਕੀ ਕੀ ਉਹਨਾਂ ਦਾ?
ਦੇਖੋ ਜੀ, ਜੋ ਇਸ ਤਰ੍ਹਾਂ ਦੀ ਅਵੇਲੇਬਿਲਟੀ ਤਾਂ ਸਾਡੇ ਕੋਲ ਸਰਜਨ ਹੈ, ਯੂਨੀਵਰਸਿਟੀ ਵੱਲੋਂ ਅਸਿਸਟੈਂਟ ਪ੍ਰੋਫੈਸਰ ਲੈਵਲ ਦੇ ਇੱਥੇ ਸਰਜਨ ਲਾਏ ਗਏ। ਇੱਕ ਸਾਡਾ ਸਰਜਨ ਸੀਗਾ, ਆਰਥੋਪੈਡਿਸ਼ਨ ਡਾਕਟਰ ਅਵੇਲੇਬਲ ਹੈ ਸਾਡੇ ਕੋਲ ਫਰੀਦਕੋਟ ਤੋਂ, ਐਨਸਥੀਸੀਆ ਦੇ ਸਪੈਸ਼ਲਿਸਟ, ਮੈਡੀਸਿਨ ਦੇ ਸਪੈਸ਼ਲਿਸਟ ਉਹਨਾਂ ਦੇ ਇੱਥੇ ਆ ਰਹੇ ਹੈਗੇ ਰੈਗੂਲਰ, ਔਰ ਗਾਇਨੀ ਦਾ ਸਪੈਸ਼ਲਿਸਟ ਸਾਡਾ ਆਪਣਾ ਹੈ, ਬੱਚਿਆਂ ਦੇ ਮਾਹਰ ਸਾਡੇ ਕੋਲ ਹੈ। ਹਰ ਤਰ੍ਹਾਂ ਦੀਆਂ ਸੇਵਾਵਾਂ ਇੱਥੇ ਦਿੱਤੀਆਂ ਜਾ ਰਹੀਆਂ। ਜਿਹੜੀ ਵੀ ਕੋਈ ਸੇਵਾ ਘੱਟ ਹੁੰਦੀ ਹੈ, ਯੂਨੀਵਰਸਿਟੀ ਵੱਲੋਂ ਉਹਨਾਂ ਨੂੰ ਕਵਰ ਅਪ ਕੀਤਾ ਜਾਵੇਗਾ।
ਕੁਛ।
ਹਾਂਜੀ ਡਾਕਟਰ ਸਾਹਿਬ, ਅੱਜ ਦੇ ਇਹਦੇ ਪ੍ਰੈਸ ਮੀਟਿੰਗ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਇੱਕ ਕੋਆਰਡੀਨੇਸ਼ਨ ਸਾਡੇ ਜਿਹੜੀ ਦੋਨੋਂ ਅਦਾਰਿਆਂ ਦੀ ਹੈ, ਉਹਦੇ ਲਈ ਅੱਜ ਮੀਟਿੰਗ ਬੁਲਾਈ ਹੈ। ਅਤੇ ਜਿਹੜਾ ਸਾਡਾ ਮੇਨ ਮੁੱਦਾ ਹੈ ਕਿ ਵੀਸੀ ਸਾਹਿਬ ਬਹੁਤ ਜ਼ਿਆਦਾ ਇਸ ਯੂਨੀਵਰਸਿਟੀ ਇਹਦੇ ਇੰਸਟੀਚਿਊਟ ਵਿੱਚ ਇੰਟਰਸਟ ਲੈ ਰਹੇ ਨੇ। ਇੱਥੋਂ ਤੱਕ ਕਿ ਉਹਨਾਂ ਨੇ ਹੈਲਥ ਮਿਨਿਸਟਰ ਨੂੰ ਵੀ ਬੁਲਾ ਕੇ ਇੱਕ ਵਾਰੀ ਇੱਥੇ ਮੀਟਿੰਗ ਕਰ ਲਈ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਰੀਸੈਂਟਲੀ ਇਹਦੇ ਦੌਰਾਨ you ਸੀ ਜਿਹੜੀ ਚੀਜ਼ਾਂ ਯੂਨੀਵਰਸਿਟੀ ਨੇ ਕੀਤੀਆਂ ਨੇ, ਸਾਨੂੰ ਪੰਜ ਨਰਸਾਂ ਪ੍ਰੋਵਾਈਡ ਕਰ ਦਿੱਤੀਆਂ ਨੇ ਐਕਸਟਰਾ, ਮਤਲਬ ਨਵਾਂ ਕ੍ਰੀਏਟ ਕਰਕੇ ਜਿਹੜੀ ਹੈ ਪੋਸਟਾਂ ਉਹਨਾਂ ਨੂੰ ਦਿੱਤਾ ਗਿਆ। ਇੱਥੇ ਚੋਰੀ ਬਹੁਤ ਸੀ ਜਿਹੜੀ ਆਪਣਾ ਹੁਣ ਅਸੀਂ ਠੇਕਾ ਦੇ ਦਿੱਤਾ ਹੈ ਇਹ ਜਿਹੜਾ ਕਾਰ ਸਟੈਂਡ ਔਰ ਸਾਈਕਲ ਸਟੈਂਡ ਦਾ ਯੂਨੀਵਰਸਿਟੀ ਨੇ। ਇੱਥੇ ਸਿਕਿਉਰਿਟੀ ਨਹੀਂ ਸੀ, ਤਿੰਨ ਬੰਦਿਆਂ ਦੀ ਘਾਟ ਸੀ, ਅੱਜ ਉਹ ਵੀ ਆ ਗਏ ਨੇ। ਅਤੇ ਇੱਕ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਇੱਕ general surgeon assistant professor level ਦਾ ਉਹ ਇੱਥੇ ਪਰਮਾਨੈਂਟਲੀ ਪੋਸਟ ਕਰ ਦਿੱਤਾ ਗਿਆ। ਉਹ ਲੈਪਰੋਸਕੋਪੀ ਦੂਰਬੀਨ ਵਾਲੇ ਆਪਰੇਸ਼ਨ ਕੁਝ ਦਿਨਾਂ ਵਿੱਚ ਕਰਨਗੇ। ਐਨਸਥੀਸੀਆ ਵਾਲੇ ਰੋਜ਼ ਆਉਣੇ ਸ਼ੁਰੂ ਹੋ ਗਏ ਨੇ ਫਰੋਮ the university side. ਔਰ ਸਾਡੇ ਜਿਹੜੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਜਿਹੜੀ ਵੀ ਸਰਵਿਸਿਜ਼ ਇਹ ਨਹੀਂ ਪ੍ਰੋਵਾਈਡ ਕਰ ਸਕਦੇ, ਉਹ ਯੂਨੀਵਰਸਿਟੀ ਉਹ ਵਾਲੇ ਸਪੈਸ਼ਲਿਸਟ ਭੇਜਦੀ ਫਰੋਮ ਟਾਈਮ ਟੂ ਟਾਈਮ। ਇਹ ਸਿਰਫ ਥੋੜ੍ਹੀ ਜਿਹੀ ਜਿਹੜੀ ਹੈ, ਜਿਹੜੀ ਕਮੀ ਹੈ, ਉਹ ਸਫਾਈ ਲੈਵਲ 'ਤੇ ਹੈ। ਉਹ ਜ਼ਰੂਰ ਡਾਕਟਰ ਸਾਹਿਬ ਨੇ ਕਿਹਾ, ਐਸਐਮਓ ਮੈਡਮ ਹੈਗੇ ਨੇ, ਡਾਕਟਰ ਕਟਾਰੀਆ ਨੇ, ਅਸੀਂ ਇਹਨੂੰ ਤੁਹਾਡੇ ਸਾਹਮਣੇ ਇਹ ਵੀ ਰਿਜ਼ਲਟਸ ਆਉਣਗੇ। ਇਹ ਅਸੀਂ ਕੁਝ ਦਿਨਾਂ ਵਿੱਚ ਇਹਨੂੰ ਵੀ ਸਟ੍ਰੀਮਲਾਈਨ ਕਰ ਦਾਂਗੇ।
ਡਾਕਟਰ ਸਾਹਿਬ,
ਬਾਕੀ ਇਹ ਹਸਪੀਟਲ ਮਤਲਬ ਵਰਕ ਕਰਦਾ ਹੈ, ਇਹਦੀ ਸਭ ਤੋਂ ਵੱਡੀ ਹੈ ਕਿ 400 ਅਰਾਊਂਡ OPD ਹੈ, ਮੋਰ ਦੈਨ 100 ਕੇਸਿਸ ਆਪਰੇਟ ਹੋ ਰਹੇ ਨੇ। ਤੋ ਇਹ ਸਾਡੀ ਕਾਰਗੁਜ਼ਾਰੀ ਹੈ ਕਿ we are in spite of all this, ਮਤਲਬ ਥੋੜ੍ਹੇ ਪ੍ਰੋਬਲਮਸ ਤੇ ਹੁੰਦੇ ਨੇ, ਪਰ ਫਿਰ ਵੀ ਇਹ ਤੁਹਾਡੀ ਵਰਕਿੰਗ ਸਾਡੇ ਸਾਹਮਣੇ ਹੈ, ਤੁਹਾਡੇ ਸਭ ਦੇ ਸਾਹਮਣੇ ਹੈ।
ਡਾਕਟਰ ਸਾਹਿਬ, ਇੱਕ ਨਾ ਬੜਾ ਇਹਦੇ ਤੇ ਹਸਪਤਾਲ ਦੇ ਇੱਕ ਸਮਝ ਲਓ ਕਲੰਕ ਹੀ ਲੱਗਿਆ ਸੀ, ਜਿਹੜਾ ਲੋਕੀ ਕਹਿੰਦੇ ਵੀ ਰੈਫਰ ਹਸਪੀਟਲ ਹੈ। ਜਦੋਂ ਕੋਈ ਐਕਸੀਡੈਂਟ ਹੁੰਦਾ ਜਾਂ ਕੁਝ ਹੋ ਜਾਂਦਾ, ਸਿਰਫ ਰੈਫਰ ਕਰਕੇ ਫਸਟ ਏਡ ਵੀ ਉਹਨੂੰ ਨਹੀਂ ਦਿੱਤੀ ਜਾਂਦੀ, ਉਹ ਬੰਦਾ ਫਰੀਦਕੋਟ ਰੈਫਰ ਕਰ ਦਿੱਤਾ ਜਾਂਦਾ, ਰਸਤੇ 'ਚ ਉਹਦੀ ਡੈਥ ਹੋ ਜਾਂਦੀ। ਜ਼ਿਆਦਾਤਰ ਤਾਂ ਖੂਨ ਵਗਣ ਨਾਲ ਕੋਈ ਵੀ ਐਸਾ ਵੀ ਇੱਥੇ ਕੋਈ ਹੱਥ ਹੀ ਨਹੀਂ ਪਾਉਂਦਾ ਉਹਨੂੰ, ਉਹਦੇ ਵਾਸਤੇ ਕੁਝ ਪ੍ਰਬੰਧ ਕੀਤੇ ਨੇ ਆਪਾਂ?
ਨਹੀਂ ਸਰ, ਦੇਖੋ ਕੁਝ ਕਿਉਂਕਿ ਜਿਹੜੇ ਹੁੰਦੇ ਨੇ ਐਕਸੀਡੈਂਟ, ਉਹਦੇ ਵਿੱਚ ਜ਼ਿਆਦਾ ਹੈਡ ਇੰਜਰੀਜ਼ ਹੁੰਦੀਆਂ ਨੇ, ਸੀਟੀ ਸਕੈਨ ਤੋਂ ਬਗੈਰ ਹੱਥ ਨਹੀਂ ਪੈਂਦਾ। ਬਾਕੀ ਜਿਹੜਾ ਹੈ ਤੁਸੀਂ ਕਹਿ ਰਹੇ ਹੋ, ਫਸਟ ਏਡ ਤੇ ਜ਼ਰੂਰ ਦਿੰਦੇ ਹਾਂ, ਬਟ ਅਗਰ ਅਸੀਂ ਇੱਥੇ ਰੱਖੀਏ ਤੇ ਮੇਬੀ ਕਿ ਅਸੀਂ ਕੁਝ ਅਚੀਵ ਨਾ ਕਰ ਸਕਾਂਗੇ। ਇਹਦੇ ਵਿੱਚ ਸਿਰਫ ਜਿਹੜਾ ਤੁਸੀਂ ਕਹਿ ਰਹੇ ਉਹਦੀ ਡੈਥ ਹੋ ਜਾ, ਪਰ ਅਸੀਂ ਕਿੰਨੇ ਬਚਾ ਲੈਂਦੇ ਹਾਂ, ਉਹਦਾ ਇੱਕ ਇਹ ਵੀ ਪਹਿਲੂ which you will not know, ਕਿਉਂਕਿ ਮੈਡੀਕਲ ਕਾਲਜ ਫਰੀਦਕੋਟ ਵਿੱਚ ਸਾਰੀ ਫੈਸਿਲਿਟੀਜ਼ ਨੇ, ਉੱਥੇ ਜਾਂਦੇ ਸਾਰ ਸੀਟੀ ਤੋਂ ਅਸੀਂ ਮਤਲਬ ਇੱਕ ਹੱਦ ਤੱਕ ਹੀ ਮਤਲਬ ਪੇਸ਼ੈਂਟ ਨੂੰ ਸਟੇਬਲਾਈਜ਼ ਕਰਕੇ ਫਿਰ ਕਿਤੇ ਨਾ ਕਿਤੇ ਭੇਜਣਾ ਸਾਡੀ ਮਜਬੂਰੀ ਹੈ, because we don't have that sort of infrastructure ਜਿਹਦੇ ਨਾਲ ਅਸੀਂ ਉਹਨੂੰ
ਇੱਥੇ
ਇੱਕ ਦੋ ਨਾ
ਟਰੀਟ।
ਮੈਂ ਐਡ ਕਰਨਾ ਚਾਹੂੰਗਾ ਜੀ, ਟਰੋਮਾ ਤਿੰਨ ਲੈਵਲ ਤੇ ਟਰੋਮਾਸ ਨੂੰ ਡੀਲ ਕੀਤਾ ਜਾਂਦਾ ਹੈ। ਇੱਕ ਟਰਸ਼ਰੀ ਕੇਅਰ ਹੈ, ਇੱਕ ਸੈਕੰਡਰੀ ਕੇਅਰ ਹੈ, ਇੱਕ ਪ੍ਰਾਇਮਰੀ।
ਦੇਖੋ, ਜਿੰਨੀਆਂ ਵੀ ਸੀਐਚਸੀਜ਼ ਹੈ, ਉਸ 'ਚ ਅਸੀਂ ਮੁੱਢਲੀ ਪ੍ਰਾਇਮਰੀ ਕੇਅਰ ਦੇਣੀ ਹੈ। ਪ੍ਰਾਇਮਰੀ ਕੇਅਰ ਦਾ ਮਤਲਬ ਹੁੰਦਾ ਹੈ ਜਦੋਂ ਟਰੋਮਾ ਦਾ ਪੇਸ਼ੈਂਟ ਆਇਆ, ਉਹਦੀ ਆਕਸੀਜਨ ਐਕਸੈਸ, ਉਹਦੀ ਆਈਵੀ ਲਾਈਨ ਤੇ ਉਹਨੂੰ ਸਟੈਬਲਾਈਜ਼ ਕਰ ਦੇਣਾ। ਦੇਖੋ, ਉਸ ਤੋਂ ਬਾਅਦ ਇਹ ਪੇਸ਼ੈਂਟਸ ਨੈਕਸਟ ਲੈਵਲ ਤੇ ਰੈਫਰ ਹੁੰਦੇ ਆ। ਪੰਜਾਬ ਦੇ ਵਿੱਚ ਰੋਡ ਸੇਫਟੀ ਐਕਟ ਕਰਕੇ ਬਹੁਤ ਜ਼ਿਆਦਾ ਇਸ ਤੇ ਕੰਮ ਹੋ ਰਿਹਾ ਹੈ ਔਰ ਉਸ ਤੇ ਅਸੀਂ ਆਇਡੈਂਟੀਫਾਈ ਕੀਤੇ ਹੈ। ਸਾਡਾ ਜਿਵੇਂ ਇਸ ਏਰੀਆ ਦੇ ਵਿੱਚ, ਕਿਉਂਕਿ ਡਾਕਟਰਾਂ ਦੀ ਟਰੋਮਾ ਲਈ ਇੱਕ ਸਪੈਸ਼ਲਾਈਜ਼ਡ ਸੈਂਟਰ ਚਾਹੀਦਾ ਹੁੰਦਾ ਹੈ, ਜਿੱਥੇ ਸੀਟੀ ਤੇ ਐਮਆਰਆਈ ਬੈਕਅਪ ਚਾਹੀਦੀ ਹੈ, ਨਿਊਰੋ ਸਰਜਨ ਚਾਹੀਦਾ ਹੈ, ਉਸ ਲਈ ਸਰਜਨਸ ਚਾਹੀਦੇ ਹੁੰਦੇ ਆ ਔਰ ਐਮਰਜੈਂਸੀ ਚਾਹੀਦੀ ਹੁੰਦੀ 24/7। ਉਸ ਲਈ ਅਸੀਂ ਯੂਨੀਵਰਸਿਟੀ ਸਾਡੇ ਲਈ ਨੋਡਲ ਏਜੰਸੀ ਹੈ ਔਰ 4-5 ਜ਼ਿਲ੍ਹਿਆਂ ਦੇ ਸਾਰੇ ਪੇਸ਼ੈਂਟ ਸਾਰੇ ਕਿਤੇ ਉੱਥੇ ਰੈਫਰ ਹੁੰਦੇ ਆ। ਸਿਵਲ ਹਸਪੀਟਲ ਦੇ ਵਿੱਚ ਜੇ ਸੀਟੀ ਸਕੈਨ ਹੈ, ਜੇ ਉੱਥੇ ਨਿਊਰੋ ਸਰਜਨ ਨਹੀਂ ਹੈ ਤੇ ਉਸ ਦੀ ਕੋਈ ਯੂਟਿਲਿਟੀ ਨਹੀਂ ਹੈ ਔਰ ਸਾਰੇ ਕਿਤੇ ਪੰਜਾਬ 'ਚ ਨਿਊਰੋ ਸਰਜਨਸ ਦੀ ਘਾਟ ਹੈ। ਸਿਰਫ ਸਾਡੇ ਕੋਲ ਮੈਡੀਕਲ ਕਾਲਜ 'ਚ ਨਿਊਰੋ ਸਰਜਨ ਹੈ, ਕਿਉਂਕਿ ਇਮੀਡੀਏਟ ਇੰਟਰਵੈਂਸ਼ਨ ਇੰਪੋਰਟੈਂਟ ਹੈ। ਇਸ ਕਰਕੇ ਸਾਡੀਆਂ ਸਾਰੀਆਂ ਵੈਲ ਇਕਵਿਪਡ ਐਂਬੂਲੈਂਸ ਦੇ ਨਾਲ ਉਹਨਾਂ ਪੇਸ਼ੈਂਟਸ ਨੂੰ ਸ਼ਿਫਟ ਕੀਤਾ ਜਾਂਦਾ ਹੈ। ਦੇਖੋ, ਟਰੋਮਾ ਦੇ ਵਿੱਚ ਜੇ ਮੈਸਿਵ ਬਲੀਡਿੰਗ ਹੈ ਤਾਂ ਦੇਖੋ ਕੈਜੂਅਲਟੀਜ਼ ਤਾਂ ਹੋ ਜਾਂਦੀਆਂ। ਇਸ 'ਚ ਅਸੀਂ ਤਾਂ ਉਹਨਾਂ ਕੈਜੂਅਲਟੀਜ਼ ਨੂੰ ਪ੍ਰੀਵੈਂਟ ਕਰਨ ਲਈ ਪੰਜਾਬ ਸਰਕਾਰ ਨੇ ਜਿਹੜਾ ਰੋਡ ਸੇਫਟੀ ਐਕਟ ਲੈ ਕੇ ਆਂਦਾ ਹੈ, ਉਸ ਦੇ ਨਾਲ ਹੁਣ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। 104 ਸਰਵਿਸਿਜ਼ ਨਾਲ ਅਸੀਂ ਪੇਸ਼ੈਂਟ ਨੂੰ ਇਮੀਡੀਏਟਲੀ ਡੈਜ਼ਿਗਨੇਟਡ ਸੈਂਟਰਸ ਤੇ ਭੇਜ ਸਕਦੇ ਹਾਂ। ਸੋ ਉਸ ਪਾਰਟ 'ਚ ਇਹ ਲੈਵਲ ਜਿਹੜਾ ਹੈਗਾ, ਲੈਵਲ 3 ਹੁੰਦਾ ਹੈ ਥੱਲੇ, ਇਹਦੇ 'ਚ ਰਿਵਰਸ ਹੁੰਦਾ ਹੈ, ਲੈਵਲ 1 ਮੈਡੀਕਲ ਕਾਲਜ।
ਉਹ ਠੀਕ ਹੈ ਸਰ, ਉਹਦਾ ਨਾ ਯੂਨੀਵਰਸਿਟੀ ਨੇ ਅਗਰ ਜਿਹੜਾ ਬਲੱਡ ਬੈਂਕ ਅਗਰ ਸ਼ੁਰੂ ਹੋਣਾ ਹੈ ਨਾ, ਤਾਂ ਇੱਕ pathologist, blood bank pathologist doctor super specialist ਉਹ ਚਾਹੀਦਾ ਹੈ। ਤੋਂ ਬਿਨਾਂ ਉਹਦੇ ਮਤਲਬ ਬਲੱਡ ਬੈਂਕ ਆਪਾਂ ਸ਼ੁਰੂ ਨਹੀਂ ਕਰ ਸਕਦੇ। ਬਾਕੀ ਇਹ ਪ੍ਰਪੋਜ਼ਲ ਜਿਹੜੀ ਹੈ ਪੂਰੀ ਬਣਾ ਕੇ ਪ੍ਰੈਜ਼ੈਂਟ ਵੀਸੀ ਸਾਹਿਬ ਨੇ ਫਿਰ ਤੋਂ ਭੇਜੀ ਹੈ, ਪਹਿਲੇ ਡਾਕਟਰ ਰਾਜ ਬਹਾਦਰ ਨੇ ਭੇਜੀ ਹੈ। ਸੋ ਮੈਨੂੰ ਪਤਾ ਹੈ ਇਹ ਇਲਾਕੇ ਦੀ ਮੰਗ ਹੈ ਬਹੁਤ ਜ਼ਿਆਦਾ ਹੈ।
ਥੈਲੀਸੀਮੀਆ ਦੇ ਪੇਸ਼ੈਂਟ ਬਹੁਤ ਨੇ ਆਪਣੇ ਇਲਾਕੇ 'ਚ, ਥੈਲੀਸੀਮੀਆ ਦੇ ਬਹੁਤ।
ਹਾਂ, ਬਿਲਕੁਲ ਬਹੁਤ ਹੈ, ਪਰ ਸਰ ਉਹਦੀ ਉੱਥੋਂ ਸੈਂਕਸ਼ਨ ਆਉਣੀਆਂ ਨੇ।
ਉਮੀਦ ਹੈਗੀ ਸਰ ਜਲਦੀ ਇਹ ਚੀਜ਼ ਦਾ।
ਪੈਥੋਲੋਜਿਸਟ ਐਕਚੁਅਲੀ ਅੱਗੇ ਜੀ ਬਲੱਡ ਬੈਂਕ ਦੇ ਵਿੱਚ ਪੈਥੋਲੋਜਿਸਟ ਨਾਲ ਬਲੱਡ ਬੈਂਕ ਚੱਲ ਜਾਂਦਾ ਸੀ। ਹੁਣ ਸਰਕਾਰ ਨੇ ਗਾਈਡਲਾਈਨਸ ਨੂੰ ਅਮੈਂਡ ਕਰਤਾ। ਉਹਦੇ ਲਈ ਬੀਟੀਓ ਦੀ ਪੋਸਟ ਹੁੰਦੀ ਹੈ, ਬਲੱਡ ਟਰਾਂਸਫਿਊਜ਼ਨ ਅਫਸਰ, ਉਹਨਾਂ ਦੀ ਬ੍ਰਾਂਚ ਅਲੱਗ ਹੈ। ਜਿਹੜੇ ਐਗਜ਼ਿਸਟਿੰਗ ਪੈਥੋਲੋਜਿਸਟ ਹੈ, ਉਹਨਾਂ ਦੀ ਆਈਦਰ 3 ਮਹੀਨੇ ਦੀ ਟ੍ਰੇਨਿੰਗ ਹੋਏਗੀ ਤਾਂ ਉਹ ਬਲੱਡ ਬੈਂਕ ਲਈ ਐਲੀਜੀਬਲ ਹੋਣਗੇ, ਜਾਂ ਫਿਰ ਜਿਹੜੇ ਯੂਨੀਵਰਸਿਟੀ ਚੋਂ ਬਲੱਡ ਟਰਾਂਸਫਿਊਜ਼ਨ ਚ ਪੋਸਟ ਗ੍ਰੈਜੂਏਸ਼ਨ ਕਰਦੇ ਆ, ਉਹਨਾਂ ਨੂੰ ਹੀ ਅਪੁਆਇੰਟ ਕਰਨਾ ਹੁੰਦਾ। ਉਸ ਦਾ ਹਜੇ ਜਿਹੜਾ ਨੰਬਰ ਹੈ ਲਿਮਟਿਡ ਹੈ। ਉਸ ਕਰਕੇ ਜਿਹੜੀਆਂ ਨਵੇਂ ਬਲੱਡ ਬੈਂਕਸ ਦੀ ਐਕਸਪੈਂਸ਼ਨ ਹੈ ਕੁਝ ਸਲੋ ਹੈ। ਇਹਦੀਆਂ ਬਲੱਡ ਬੈਂਕਸ ਦੀਆਂ ਖੋਲ੍ਹਣ ਦੀਆਂ ਗਾਈਡਲਾਈਨਸ ਬਹੁਤ ਸਟ੍ਰਿਕਟ ਹੈ ਔਰ ਗਵਰਨਮੈਂਟ ਆਫ ਇੰਡੀਆ the inspection team ਆ ਕੇ ਉਸ ਨੂੰ ਉਦੋਂ ਤੱਕ ਅਪਰੂਵਲਸ ਨਹੀਂ ਦਿੰਦੀਆਂ ਜਿੰਨਾ ਚਿਰ ਸਾਰੀ ਡੈਫੀਸ਼ੀਐਂਸੀਜ਼ ਪੂਰੀਆਂ ਨਹੀਂ ਹੁੰਦੀਆਂ। ਸਿਰਫ ਇੱਕ ਬਿਲਡਿੰਗ ਨੂੰ ਬਣਾਉਣ ਤੋਂ ਬਾਅਦ ਉਹਦੇ ਕਈ ਅੱਗੇ ਫਾਰਮੈਲਿਟੀਜ਼ ਹੈ, ਤਾਂ ਉਸ ਲਈ ਵੀ ਅਸੀਂ ਵਰਕਆਊਟ ਕਰਾਂਗੇ। ਪਰ ਇੱਥੇ ਓਨਾ ਚਿਰ ਜਿੱਥੇ ਬਲੱਡ ਬੈਂਕ ਨਹੀਂ ਹੁੰਦਾ, ਉੱਥੇ ਬਲੱਡ ਸਟੋਰੇਜ ਯੂਨਿਟ ਬਣਾ ਦਿੱਤਾ ਜਾਂਦਾ, that is equivalent to blood bank, ਪਰ ਉੱਥੇ ਸਿਰਫ ਟਰਾਂਸਫਿਊਜ਼ਨ ਲਈ ਜਿਹੜਾ ਹੈਗਾ ਡੋਨਰ ਤੋਂ ਬਲੱਡ ਨਹੀਂ ਲਿਆ ਜਾਂਦਾ, ਪਰ ਇੱਥੇ ਬਲੱਡ ਸਟੋਰੇਜ ਯੂਨਿਟ ਫੰਕਸ਼ਨ ਕਰ ਰਿਹਾ।
ਫੰਕਸ਼ਨ ਕਰ ਰਿਹਾ।
ਉਹਨਾਂ ਕਿਹਾ ਕਿ ਉਹ ਖੁਦ ਪਿਛਲੇ 3 ਹਫ਼ਤਿਆਂ ਤੋਂ ਇੱਥੇ ਆ ਰਹੇ ਹਨ ਅਤੇ ਹਰ ਇੱਕ ਪੁਆਇੰਟ ਨੂੰ ਖੁਦ ਦੇਖ ਰਹੇ ਹਨ ਅਤੇ ਲਗਾਤਾਰ ਹਸਪਤਾਲ ਨੂੰ ਹੋਰ ਬਿਹਤਰ ਬਣਾਉਣ ਲਈ ਯਤਨ ਕਰਦੇ ਰਹਿਣਗੇ। ਇਸ ਮੌਕੇ ਐਸਐਮਓ ਡਾਕਟਰ ਜੋਤੀ ਕਪੂਰ ਵੀ ਮੌਜੂਦ ਸਨ। Theth Punjabi ਟੀਵੀ ਲਈ ਹਰਪ੍ਰੀਤ ਮਹਿੰਮੀ ਦੇ ਨਾਲ ਕੁਲਦੀਪ ਬਰਾੜ, ਜਲਾਲਾਬਾਦ।